ਪੰਜਾਬ ਦੇ ਟੋਲ ਪਲਾਜ਼ਿਆਂ ਤੇ ਕਿਸਾਨ ਬੈਠਾ ਹੈ, ਨਤੀਜਾ ਟੋਲ ਪਲਾਜ਼ੇ ਬੰਦ ਪਏ ਨੇ, ਜਿਸ ਨਾਲ ਇੱਕ ਪਾਸੇ ਟੋਲ ਪਲਾਜ਼ਿਆਂ ਦੀ ਕਮਾਈ ਤੇ ਬ੍ਰੇਕ ਲੱਗ ਗਈ ਹੈ ਤਾਂ ਦੂਜੇ ਪਾਸੇ ਪੰਜਾਬ ਦੀ ਜਨਤਾ ਨੂੰ ਵੱਡਾ ਫਾਇਦਾ ਮਿਲ ਰਿਹਾ ਹੈ। ਪੰਜਾਬ ਦੇ ਵਿੱਚ ਤਕਰੀਬਨ 23 ਟੋਲ ਪਲਾਜ਼ੇ ਨੇ ਜੋ National Highway Authority of India ਦੇ ਤਹਿਤ ਆਉਂਦੇ ਨੇ। ਧਰਨਿਆਂ ਤੋਂ ਪਹਿਲਾਂ ਇਹਨਾਂ ਸਾਰੇ ਟੋਲ ਪਲਾਜ਼ਿਆਂ ਦੀ ਰੋਜ਼ਾਨਾ ਤਕਰੀਬਨ 1 ਕਰੋੜ ਰੁਪਏ ਤੋਂ ਵੱਧ ਦੀ ਕਮਾਈ ਹੁੰਦੀ ਸੀ, ਜੋ ਕਿ ਬੀਤੇ 1 ਅਕਤੂਬਰ ਤੋਂ ਨਹੀਂ ਹੋ ਰਹੀ। ਯਾਨੀ ਕਿ ਹੁਣ ਤੱਕ ਪੰਜਾਬ ਦੇ ਲੋਕਾਂ ਨੂੰ ਤਕਰੀਬਨ 34 ਕਰੋੜ ਰੁਪਏ ਦਾ ਫਾਇਦਾ ਹੋ ਚੁੱਕਿਆ ਹੈ। ਉਧਰ ਡੇਰਾਬੱਸੀ ਟੋਲ ਪਲਾਜ਼ਾ ਦੇ ਅਧਿਕਾਰੀਆਂ ਦਾ ਦਾਅਵਾ ਹੈ ਕਿ ਉਹਨਾਂ ਨੂੰ ਰੋਜ਼ਾਨਾ ਤਕਰੀਬਨ 18 ਤੋਂ 22 ਲੱਖ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਇਸ ਤੋਂ ਇਲਾਵਾ ਮੁਲਾਜ਼ਮਾਂ ਦੀਆਂ ਤਨਖਾਹਾਂ ਮਿਲਾ ਕੇ ਇਹ ਨੁਕਸਾਨ ਕਰੋੜਾਂ ਦੇ ਵਿੱਚ ਪਹੁੰਚ ਜਾਂਦਾ ਹੈ।
अब 12 तारीख से लेके अब तक हमारा जो <clears throat> toll operations हैं वो कम्प्लीटली सस्पेंडेड है। कोई काउंटिंग कुछ भी नहीं हो रहा है यहाँ पे, वो कुछ नहीं करने दे रहे। और आप नुकसान की बात करेंगे तो अगर एक दिन का 18-20 लाख के आसपास आप मान लीजिए, 18 से लेके 22 के बीच में वेरी करता था हमारा। जो हमारे यहाँ पे 140 के आसपास हमारे एम्प्लॉयज़ हैं, जिनमें हम वर्कर्स और अपने टोल कलेक्टर्स को ऐड कर दें अगर, तो उनकी सैलरी हम टाइम पे दे रहे हैं। अभी जैसे महीना ख़त्म हुआ था तो 29 तारीख को और 30 तारीख को सबकी सैलरी आ गई थी, तो वो खर्चा अलग है। अभी ये सिर्फ मैंने जो आपको 4.25 करोड़ का बताया, ये सिर्फ हमारा जो टोल रेवेन्यू है उसका मैंने बताया जो एवरेज है।
ਉਧਰ ਧਰਨੇ ਤੇ ਬੈਠੇ ਕਿਸਾਨਾਂ ਦਾ ਕਹਿਣਾ ਹੈ ਕਿ ਅਜਿਹਾ ਕਰਨ ਲਈ ਉਹ ਮਜਬੂਰ ਨੇ, ਕਿਉਂਕਿ ਉਹ ਆਪਣੇ ਹੱਕਾਂ ਲਈ ਲੜਾਈ ਲੜ ਰਹੇ ਨੇ। ਫਾਇਦੇ ਨੁਕਸਾਨ ਨਾਲ ਉਹਨਾਂ ਦਾ ਕੋਈ ਸਬੰਧ ਨਹੀਂ।
ਜਿਹੜਾ ਟੋਲ ਪਲਾਜ਼ੇ ਦੇ ਵਿੱਚ ਪੈਸਾ ਬਚਾਉਣਾ ਜਾਂ ਨਾ ਬਚਾਉਣਾ, ਇਹਦਾ ਸਾਡਾ ਕੋਈ ਵੀ ਸੰਘਰਸ਼ ਦੇ ਵਿੱਚ ਨਹੀਂ ਹੈਗਾ। ਅਸੀਂ ਤਾਂ ਇਹ ਇੱਕ ਸਾਡੀ ਰੋਸ ਰੈਲੀ ਹੈ, ਉਹਦੇ ਵਿੱਚ ਲੋਕਾਂ ਨੂੰ ਕੁਛ ਨੂੰ ਫਾਇਦਾ ਹੋ ਰਿਹਾ ਜਾਂ ਨੁਕਸਾਨ ਹੋ ਰਿਹਾ, ਉਸ ਬਾਰੇ ਸਾਨੂੰ ਨਹੀਂ ਪਤਾ ਹੈਗਾ। ਸਾਡੀ ਇੱਕ ਰੋਸ ਰੈਲੀ ਹੈ ਸੈਂਟਰ ਸਰਕਾਰ ਨੂੰ ਦੱਸਣ ਵਾਸਤੇ।
ਇੱਕ ਪਾਸੇ ਕਿਸਾਨ ਕੇਂਦਰੀ ਖੇਤੀ ਕਾਨੂੰਨਾਂ ਦੇ ਖਿਲਾਫ ਸੜਕਾਂ ਤੇ ਨਿਤਰਿਆ ਹੋਇਆ ਹੈ ਤੇ ਦੂਜੇ ਪਾਸੇ ਟੋਲ ਪਲਾਜ਼ਿਆਂ ਦੀ ਕਮਾਈ ਸਿਫਰ ਹੋ ਗਈ ਹੈ। ਪਰ ਇਸ ਦੇ ਨਾਲ ਹੀ ਪਹਿਲਾਂ ਵੀ ਟੋਲ ਪਲਾਜ਼ੇ ਅਕਸਰ ਹੀ ਵਿਵਾਦਾਂ 'ਚ ਰਹੇ ਨੇ ਕਿ ਹਾਈਵੇ ਦੇ ਪੈਸੇ ਪੂਰੇ ਹੋਣ ਦੇ ਬਾਵਜੂਦ ਵੀ ਇਹ ਟੋਲ ਪਲਾਜ਼ੇ ਵਾਧੂ ਪੈਸੇ ਪੰਜਾਬ ਵਾਸੀਆਂ ਤੋਂ ਉਗਰਾਉਂਦੇ ਨੇ ਤੇ ਹੁਣ ਪੰਜਾਬ ਵਾਸੀ ਸਾਰਾ ਹਿਸਾਬ ਕਿਤਾਬ ਬਰਾਬਰ ਕਰ ਰਹੇ ਨੇ। Daljit Singh, PTC News, Chandigarh.